Britain ਦੀ ਸਰਕਾਰ ਭਾਰਤੀ ਵਿਦਿਆਰਥੀਆਂ ਲਈ ਸਖਤ ਫੈਸਲਾ ਲੈਣ ਜਾ ਰਹੀ ਹੈ। graduate visa route ਨੂੰ ਲੈ ਕੇ ਸੁਨਕ ਸਰਕਾਰ ਵੱਲੋਂ ਵੱਡਾ ਫੈਸਲਾ ਲਿਆ ਜਾ ਸਕਦਾ ਹੈ, ਜਿਸ ਨਾਲ ਭਾਰਤੀ ਵਿਦਿਆਰਥੀ ਪ੍ਰਭਾਵਿਤ ਹੋ ਸਕਦੇ ਨੇ। ਇਸ ਫੈਸਲੇ ਨਾਲ ਕਿਹੜੇ ਵਿਦਿਆਰਥੀਆਂ ਨੂੰ ਨੁਕਸਾਨ ਹੋਵੇਗਾ, ਇਸ ਨੂੰ ਲੈ ਕੇ ਸਾਡੀ ਸਹਿਯੋਗੀ ਪਵਿੱਤ ਕੌਰ ਨੇ ਇਮੀਗ੍ਰੇਸ਼ਨ ਮਾਹਿਰ ਗੁਰਤੇਜ ਸੰਧੂ ਅਤੇ ਸਿੱਖਿਆ ਮਾਹਿਰ ਹਰਜਿੰਦਰ ਸਿੰਘ ਨਾਲ ਖਾਸ ਗੱਲਬਾਤ ਕੀਤੀ।
ਸਾਡੇ ਨਾਲ ਇਸ ਟਾਈਮ ਮੌਜੂਦ ਨੇ ਇਮੀਗ੍ਰੇਸ਼ਨ ਐਕਸਪਰਟ ਗੁਰਤੇਜ ਸਿੰਘ ਸੰਧੂ। ਅ, ਗੁਰਤੇਜ ਜੀ, ਤੁਹਾਡਾ ਜ਼ੀ ਮੀਡੀਆ 'ਚ ਬਹੁਤ ਬਹੁਤ ਸਵਾਗਤ।
Thank you ਜੀ, thank you so much.
ਅ, ਗੁਰਤੇਜ ਜੀ, ਇਸ ਸਮੇਂ ਜੋ ਯੂਰੋਪੀਅਨ ਕੰਟਰੀਜ਼ ਨੇ, ਉਹਨਾਂ ਨੇ ਆਪਣੇ ਜੋ ਵੀਜ਼ਾ ਲਾਅ ਦੇ ਵਿੱਚ ਕਾਫੀ ਕੁਝ ਚੇਂਜਸ ਲੈ ਕੇ ਆਏ ਨੇ ਅ, ਤੇ ਰੀਸੈਂਟਲੀ ਇਹ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਅ, ਜੋ ਯੂਕੇ ਹੈ, ਜੋ ਸਭ ਤੋਂ ਜ਼ਿਆਦਾ ਪਸੰਦੀਦਾ ਇੱਕ ਕੋਵਿਡ ਪੈਂਡੈਮਿਕ ਤੋਂ ਬਾਅਦ ਜੋ ਪੈ- ਪਸੰਦੀਦਾ ਜੋ ਜਗ੍ਹਾ ਬਣੀ ਸੀ ਸਟੂਡੈਂਟਸ ਦੇ ਲਈ, ਗ੍ਰੈਜੂਏਸ਼ਨ ਦੇ ਲਈ ਜਾਂ ਫਿਰ ਪੋਸਟ ਗ੍ਰੈਜੂਏਸ਼ਨ ਦੇ ਲਈ, ਉੱਥੇ ਵੀ ਹੁਣ ਕੈਪਿੰਗ ਜਿਹੜੀ ਉਹ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈ, ਜਿਹਦੇ ਕਰਕੇ ਜੋ ਗ੍ਰੈਜੂਏਟ ਵੀਜ਼ਾ ਇੱਕ ਟਾਈਮ ਤੇ ਇੱਕ ਲੱਖ ਤੀਹ ਹਜ਼ਾਰ ਦੇ ਕਰੀਬ ਜੋ ਇੰਡੀਅਨ ਸਟੂਡੈਂਟਸ ਨੂੰ ਦਿੱਤਾ ਜਾਂਦਾ ਸੀ, ਹੁਣ ਉਹ ਕੈਪਿੰਗ ਜੋ ਹੈ ਉਹਨੂੰ ਅਗਰ ਲਾਗੂ ਕੀਤਾ ਜਾਂਦਾ ਰਿਸ਼ੀ ਸੋਨਕ ਦੀ ਗਵਰਨਮੈਂਟ ਦੇ ਵੱਲੋਂ, ਤੇ ਉਹ ਕੈਪਿੰਗ ਕਿਤੇ ਨਾ ਕਿਤੇ ਇਫੈਕਟ ਕਰੇਗੀ ਇਮੀਗ੍ਰੇਸ਼ਨ। ਕਿਸ ਤਰੀਕੇ ਦੇ ਇਫੈਕਟਸ ਜਿਹੜੇ ਨੇ ਇਮੀਗ੍ਰੇਸ਼ਨ ਤੇ ਦੇਖਣ ਨੂੰ ਮਿਲਣਗੇ ਅਗਰ ਇਹ ਸਾਰੇ ਜੋ ਕੈਪਿੰਗ ਜਿਹੜੀ ਹੈ ਉਹ ਲਾਗੂ ਹੋ ਜਾਏਗੀ ਤਾਂ?
ਬਿਲਕੁਲ, ਅ, ਦੇਖੋ, ਮੈਂ ਦੋ ਹਜ਼ਾਰ ਦਸ ਤੋਂ ਜਿਹੜਾ ਹੈ ਮੈਂ ਇਹ ਕੰਮ ਸਟਾਰਟ ਕੀਤਾ। ਦੋ ਹਜ਼ਾਰ ਦਸ ਤੋਂ ਬਾਅਦ ਅਸੀਂ ਰੈਗੂਲਰ ਜਿਹੜਾ ਸਟੂਡੈਂਟ ਵੀਜ਼ਾ ਦੇ ਕੰਮ ਕਰ ਰਹੇ ਹਾਂ ਔਰ ਦੋ ਹਜ਼ਾਰ ਉੱਨੀ ਤੋਂ ਬਾਅਦ ਯੂਕੇ ਨੇ ਬਹੁਤ ਈਜ਼ੀ ਕੀਤਾ ਵੀਜ਼ਾ ਦੇਣਾ ਔਰ ਰੈਗੂਲਰ ਸਟੂਡੈਂਟ ਜਿਹੜੇ ਨੇ ਉੱਥੇ ਜਦ ਤੋਂ ਦੋ ਦੋ ਹਜ਼ਾਰ ਇੱਕੀ ਤੋਂ ਬਾਈ ਦੇ ਵਿੱਚ ਤੋਂ ਇੱਕੀ, ਬਾਈ ਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੇ ਨੇ ਬੱਚਿਆਂ ਨੇ ਅਪਲਾਈ ਕੀਤਾ ਯੂਕੇ 'ਚ ਔਰ ਬਹੁਤ ਸਾਰੇ ਸਟੂਡੈਂਟਸ ਦਾ ਬੜੇ ਈਜ਼ੀਲੀ ਵੀਜ਼ਾ ਲੱਗਿਆ। ਅ, ਜਦੋਂ ਉੱਥੇ ਬੱਚੇ ਪਹੁੰਚੇ ਨੇ ਤਾਂ ਦੇਖੋ, ਅ, ਕੁਛ ਨਾ ਕੁਛ ਦਿੱਕਤ ਹੁੰਦੀ ਹੈ, ਲੋਕਲ ਲੋਕਾਂ ਨੂੰ ਵੀ ਉੱਥੇ ਇਸ਼ੂਜ਼ ਹੁੰਦੇ ਨੇ, because ਤੁਹਾਡਾ ਉਹਨਾਂ ਦੀਆਂ ਜੌਬਸ ਤੁਸੀਂ ਲੈ ਰਹੇ ਹੋ ਔਰ ਉਸ ਤੋਂ ਇਲਾਵਾ ਉਹਨਾਂ ਦੇ ਜਿਹੜੀ ਹੋਮ ਜਿਹੜੇ ਘਰ ਨੇ ਉਹ ਵੀ ਤੁਹਾਨੂੰ ਆਕੂਪਾਈ ਹੋ ਜਾਂਦੇ ਨੇ ਬਹੁਤ ਜ਼ਿਆਦਾ। ਔਰ ਅ, ਪਹਿਲਾਂ ਕੀ ਸੀ ਕਿ ਦੇਖੋ, ਯੂਕੇ ਦੇ ਵਿੱਚ ਅ, ਤੁਸੀਂ ਸਪਾਊਸ ਨਾਲ, ਆਪਣੇ ਬੱਚਿਆਂ ਨਾਲ ਜਾ ਸਕਦੇ ਹੋ ਔਰ ਬੱਚਿਆਂ ਨੂੰ ਫ੍ਰੀ ਚ ਐਜੂਕੇਸ਼ਨ ਮਿਲਦੀ ਸੀ। ਜਿਹੜੇ ਬੱਚੇ ਛੋਟੇ ਫਿਫਥ ਸਿਕਸਥ ਤੱਕ ਜਿਹੜੇ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਫ੍ਰੀ ਚ ਐਜੂਕੇਸ਼ਨ ਯੂਕੇ ਦੇ ਰਿਹਾ ਸੀ। ਤੁਸੀਂ ਇੱਕ ਅ, ਇੱਕ ਬੰਦਾ ਜਿਹੜਾ ਪੜ੍ਹਨ ਜਾ ਰਿਹਾ, ਉਹਦੇ ਨਾਲ ਤਿੰਨ ਤਿੰਨ ਲੋਕ ਹੋਰ ਵੀ ਜਾ ਰਹੇ ਨੇ, ਮਤਲਬ ਬਹੁਤ ਸਾਰੇ ਲੋਕਾਂ ਦਾ ਵੀਜ਼ਾ ਲੱਗਿਆ ਔਰ ਜਿਸ ਕਰਕੇ ਗਵਰਨਮੈਂਟ ਨੂੰ ਇਹ ਰਿਅਲਾਈਜ਼ ਹੋਇਆ ਬਾਅਦ ਵਿੱਚ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਬੱਚਿਆਂ ਨੇ ਇੱਥੇ ਆਉਣਾ ਸ਼ੁਰੂ ਕੀਤਾ ਹੈ ਔਰ ਡਿਪੈਂਡੈਂਟਸ ਆ ਰਹੇ ਨੇ। ਸਭ ਤੋਂ ਪਹਿਲਾਂ ਡਿਪੈਂਡੈਂਟ ਨੂੰ ਜਿਹੜਾ ਹੈ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਹੈਗਾ, ਉਹਨਾਂ ਨੇ ਜਨਵਰੀ 'ਚ ਹੀ ਅਨਾਉਂਸ ਕਰ ਦਿੱਤਾ ਸੀ ਕਿ ਜਨਵਰੀ ਲਾਸਟ ਇਨਟੇਕ ਹੋਏਗਾ ਔਰ ਉਸ ਤੋਂ ਬਾਅਦ ਤੁਸੀਂ ਆਪਣੇ ਡਿਪੈਂਡੈਂਟ ਨੂੰ ਨਹੀਂ ਲੈ ਕੇ ਆ ਸਕਦੇ ਅਗਰ ਤੁਸੀਂ ਕਿਸੇ ਰਿਸਰਚ ਪ੍ਰੋਗਰਾਮ 'ਚ ਨਹੀਂ ਆਉਂਦੇ। ਪਹਿਲਾਂ ਤੁਸੀਂ ਮਾਸਟਰ 'ਚ ਹੀ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਸੀ, ਪਰ ਹੁਣ ਤੁਸੀਂ ਰਿਸਰਚ ਪ੍ਰੋਗਰਾਮ 'ਚ ਹੀ ਲੈ ਕੇ ਜਾ ਸਕਦੇ ਹੋ। ਇਸ ਤੋਂ ਬਾਅਦ ਉਹਨਾਂ ਨੇ ਹੋਰ ਵੀ ਵਰਕਿੰਗ ਆਵਰਸ ਤੇ ਵੀ ਕੈਪਿੰਗ ਕੀਤੀ ਹੈ। ਸਪਾਊਸ ਨੂੰ, ਡਿਪੈਂਡੈਂਟ ਨੂੰ ਪਹਿਲਾਂ ਫੁੱਲ ਟਾਈਮ ਵਰਕ ਪਰਮਿਟ ਸੀ, ਉਹ ਵੀ ਹੁਣ ਅ, ਜਦੋਂ ਤੁਸੀਂ ਰਿਸਰਚ 'ਚ ਜਾਓਗੇ ਤਾਂ ਮਿਲੇਗਾ, ਅਦਰਵਾਈਜ਼ ਨਹੀਂ ਹੈ। ਤਾਂ ਕਾਫੀ ਕੁਝ ਚੇਂਜਸ ਆਈਆਂ ਨੇ ਜਿਸ ਦੇ ਵਜ੍ਹਾ ਕਰਕੇ ਹੁਣ ਯੂਨੀਵਰਸਿਟੀ ਸਾਨੂੰ ਹਰ ਰੋਜ਼ ਅ, ਮਿਲਦੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਬਹੁਤ ਸਾਰੇ ਬੱਚੇ ਪਹਿਲਾਂ ਇੰਡੀਆ ਤੋਂ ਆ ਰਹੇ ਸੀ, ਪਰ ਹੁਣ ਇੰਡੀਆ ਤੋਂ ਵੀ ਤਾਦਾਦ ਘੱਟ ਹੋ ਗਈ ਹੈ, ਕਿਉਂਕਿ ਉੱਥੇ ਇੱਕ ਤਾਂ ਕੰਮ ਦਾ ਇਸ਼ੂ ਹੈ, ਕੰਮ ਵੀ ਬਹੁਤ ਈਜ਼ੀਲੀ ਨਹੀਂ ਮਿਲਦਾ ਬਹੁਤ ਸਾਰੇ ਲੋਕਾਂ ਨੂੰ ਰੋਡਸ ਤੇ ਰਹਿਣਾ ਪੈ ਰਿਹਾ, ਬਹੁਤ ਸਾਰੇ ਲੋਕਾਂ ਨੂੰ ਕੰਮ ਤੋਂ ਬਿਨਾਂ ਰਹਿਣਾ ਪੈ ਰਿਹਾ। ਤਾਂ ਜਿਹੜੇ ਲੋਕ ਉੱਥੇ ਗਏ ਹੋਏ ਨੇ, ਉਹ ਪਹਿਲਾਂ ਹੀ ਪਰੇਸ਼ਾਨ ਨੇ। ਉਹਨਾਂ ਨੇ ਮਤਲਬ ਕਾਫੀ ਮੇਰੀ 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 ਗੱਲ ਹੁੰਦੀ ਹੈ, ਕਿਉਂਕਿ ਲੋਕਾਂ ਦਾ ਸਾਡੇ ਸਪੈਸ਼ਲੀ ਅਗਰ ਪੰਜਾਬ ਹਰਿਆਣਾ ਦੀ ਗੱਲ ਕਰਾਂ ਤਾਂ ਲੋਕਾਂ ਦਾ ਫਸਟ ਟਾਰਗੇਟ ਹੈ ਕਿ ਅਸੀਂ ਉੱਥੇ ਜਾ ਕੇ ਅਰਨ ਕਰਨਾ। ਐਜੂਕੇਸ਼ਨ ਬਹੁਤ ਦਸ ਪਰਸੈਂਟ ਲੋਕਾਂ ਦਾ ਟਾਰਗੇਟ ਕਿ ਐਜੂਕੇਸ਼ਨ ਇੱਕ ਬਹੁਤ ਅੱਛੀ ਲੈਣੀ ਹੈ, ਬਟ ਮੇਨਲੀ ਜਿਹੜਾ ਪਰਪਸ ਹੈ ਉਹ ਉੱਥੇ ਅਰਨਿੰਗ ਹੈ ਕਿ ਇੱਕ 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 ਸਪਾਊਸ ਪੜ੍ਹੇਗਾ ਤਾਂ ਮੈਂ ਜਿਹੜਾ ਨਾਲ ਡਿਪੈਂਡੈਂਟ ਜਾ ਰਿਹਾ ਉਹ ਫੁੱਲ ਟਾਈਮ ਵਰਕ ਪਰਮਿਟ ਕਰੇਗਾ ਔਰ ਉਹ ਉਹਦਾ ਵੀ ਪੈਸਾ ਕਮਾਏਗਾ ਔਰ ਆਪਣਾ ਵੀ ਕਮਾਏਗਾ। ਪਰ ਇਹ ਸਭ ਚੀਜ਼ਾਂ ਜਿਹੜੀਆਂ ਹੁਣ ਕਲੋਜ਼ ਹੋ ਚੁੱਕੀਆਂ ਨੇ, ਜਿਸ ਵਜ੍ਹਾ ਕਰਕੇ ਇੰਟਰਸਟ ਵੀ ਘੱਟ ਹੋਇਆ ਔਰ ਸੈਕੰਡਲੀ ਜਿਹੜਾ ਅਗਰ ਅਰਨਿੰਗ ਬੇਸ ਜਿਹੜਾ ਮੇਨ ਸਾਡਾ ਹੈਗਾ ਸੀ, ਉਹ ਵੀ ਕਿਤੇ ਨਾ ਕਿਤੇ ਇਫੈਕਟ ਹੋਇਆ because of ਕਿ ਜੌਬਸ ਬਹੁਤ ਘੱਟ ਹੋਈਆਂ।
ਨੇ। ਕੈਮਰਾਮੈਨ ਤੇਜਿੰਦਰ ਸਿੰਘ ਦੇ ਨਾਲ ਪਵਿੱਤ ਕੌਰ, ਜ਼ੀ ਮੀਡੀਆ, ਚੰਡੀਗੜ੍ਹ। ਹਰਜਿੰਦਰ ਜੀ, ਤੁਹਾਡਾ ਜ਼ੀ ਮੀਡੀਆ 'ਚ ਬਹੁਤ ਬਹੁਤ ਸਵਾਗਤ ਹੈ।
Thank you ma'am, thank you ਜੀ।
ਹਰਜਿੰਦਰ ਜੀ, ਸਭ ਤੋਂ ਪਹਿਲਾਂ ਐਂਡ ਵੱਡਾ ਸਵਾਲ, ਅਹਿਮ ਸਵਾਲ ਕਿ ਪੰਜਾਬ ਦਾ ਯੂਥ, ਭਾਰਤ ਦਾ ਯੂਥ ਬਾਹਰਲੀ ਕੰਟਰੀਜ਼ ਦੇ ਵਿੱਚ ਹੀ ਕਿਉਂ ਹਾਇਰ ਐਜੂਕੇਸ਼ਨ ਦੇ ਲਈ ਜਾਣਾ ਚਾਹੁੰਦਾ ਹੈ?
ਹਾਂ ਮੈਮ, ਬੇਸਿਕਲੀ ਇਹਦੇ ਨਾ ਤਿੰਨ ਚਾਰ ਰੀਜ਼ਨਸ ਹੈਗੇ ਆ। ਇੱਕ ਤਾਂ ਇੱਥੋਂ ਦਾ ਜਿਹੜਾ ਐਜੂਕੇਸ਼ਨ ਸਿਸਟਮ ਹੈ ਉਹ ਅ, ਬਹੁਤ ਵਧੀਆ ਨਹੀਂ ਹੈਗਾ। ਗੌਰਮੈਂਟ ਬੇਸਿਕਲੀ ਗੌਰਮੈਂਟ ਇੰਸਟੀਚਿਊਟ ਜਿਹੜੇ ਹੈਗੇ ਉਹ ਕੰਪੀਟੀਟਿਵ ਨਹੀਂ ਹੈਗੇ। ਸੈਕੰਡ, ਇੱਥੋਂ ਦੀ ਜਿਹੜੀ ਪੋਲਿਟਿਕਸ ਆ ਉਹ ਜ਼ਿਆਦਾ ਐਜੂਕੇਸ਼ਨ ਦੇ ਵਿੱਚ ਇਨਵੋਲਵ ਨਹੀਂ ਹੈ, ਇੰਨਾ ਜ਼ਿਆਦਾ ਮਤਲਬ ਸਪੋਰਟਿਵ ਨਹੀਂ ਹੈ ਕਿ ਬੱਚਿਆਂ ਨੂੰ ਇੱਥੇ ਗਰੋਥ ਮਿਲ ਜੇ, ਉਹਨਾਂ ਦੀ ਐਜੂਕੇਸ਼ਨ ਦੇ ਹਿਸਾਬ ਨਾਲ ਉਹਨਾਂ ਨੂੰ ਜੌਬਸ ਮਿਲ ਜਾਣ, ਪੈਸਾ ਜਿਹੜੀ ਆ ਉਹਨਾਂ ਦੀ ਅਰਨਿੰਗਸ ਹੈ ਉਹ ਅੱਛੇ ਹੋ ਜਾਣ। ਤਾਂ ਉਹ ਸਾਰੇ ਇੱਕ ਮਿਕਸ ਰੀਜ਼ਨਸ ਹੈਗੇ ਜਿਹਦੇ ਕਰਕੇ ਬੱਚਾ ਜਿਹੜਾ ਉਹ ਯੂਥ ਇੱਥੋਂ ਅ, ਬਾਹਰ ਦੀ ਬਾਹਰ ਜਾ ਰਿਹਾ।
ਜੀ।
ਤਾਂ ਇਹ ਦੋ ਤਿੰਨ ਰੀਜ਼ਨਸ ਹੈਗੇ ਜਿਹੜੇ ਅ, ਮਤਲਬ ਜਿਸ ਦੇ ਵਿੱਚ ਜਿਸ ਦੇ ਕਰਕੇ ਬੱਚੇ ਜਿਹੜੇ ਸਾਰੇ ਬਾਹਰ ਸ਼ਿਫਟ ਹੋ ਰਹੇ ਜੀ।
ਜੀ, ਅਗਰ ਐਜੂਕੇਸ਼ਨਲ ਸਿਸਟਮ ਦੀ ਗੱਲ ਕਰੀਏ, ਕੀ ਹੈ ਇਹੋ ਜਿਹਾ ਬਾਹਰਲੇ ਐਜੂਕੇਸ਼ਨਲ ਸਿਸਟਮ ਦੇ ਵਿੱਚ ਜੋ ਅਸੀਂ ਇੰਡੀਆ ਦੇ ਐਜੂਕੇਸ਼ਨਲ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਮਿਸ ਕਰਦੇ ਹਾਂ?
ਮੈਮ, ਇੱਥੇ ਨਾ ਜਿਹੜੀ ਸਟੱਡੀ ਹੈ ਉਹ ਜ਼ਿਆਦਾ ਡਿਸਕ੍ਰਿਪਟਿਵ ਸਟੱਡੀ ਹੈ, ਮਤਲਬ ਟੈਕਨੀਕਲ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਸ਼ਾਰਟੇਜ ਹੈ। ਬੇਸਿਕਲੀ ਕਿਤਾਬਾਂ ਦੇ ਉੱਪਰ ਫੋਕਸ ਕਰਕੇ ਉਹਨੂੰ ਪ੍ਰੈਕਟੀਕਲ ਨੌਲੇਜ ਦਿੱਤੀ ਨਹੀਂ ਜਾਂਦੀ, ਜਿਹਦੇ ਕਰਕੇ ਬੱਚੇ ਜਿਹੜੇ ਉਹ ਗੌਰਮੈਂਟ ਜੌਬ ਦੀ ਤਰਫ ਅ, ਜ਼ਿਆਦਾ ਭੱਜਦੇ ਆ। ਔਰ as compare to other countries, ਜਿਵੇਂ ਆਪਾਂ ਵੈਸਟਰਨ ਦੇਖੋ, ਲੋਕ ਆਪਣਾ ਕੰਮ ਕਰਦੇ ਆ, ਐਂਟਰਪ੍ਰੈਨਰਸ਼ਿਪ ਜਾਂਦੇ ਆ, ਆਪਣੇ ਛੋਟੇ ਛੋਟੇ ਕੰਮ ਕਰਦੇ ਆ, ਉਹ ਇੱਥੇ ਐਕਸਪਰਟਾਈਜ਼ ਹੈ ਹੀ ਨਹੀਂ ਹੈ ਸਾਡੇ ਤੇ ਐਜੂਕੇਸ਼ਨ ਸਿਸਟਮ ਇੰਨਾ ਵਧੀਆ ਨਹੀਂ ਹੈ ਟੈਕਨੀਕਲ ਪੱਖੋਂ। ਤਾਂ ਉਹਦੇ ਕਰਕੇ ਇੱਕ ਰੀਜ਼ਨ ਹੈ ਕਿ ਬੱਚੇ ਜੌਬ ਦੇ ਵਿੱਚ ਜ਼ਿਆਦਾ ਜਾਂਦੇ ਆ ਔਰ ਜੌਬ ਦੇ ਵਿੱਚ ਬਹੁਤ ਜ਼ਿਆਦਾ ਕੰਪੀਟੀਸ਼ਨ ਹੈ, ਆਪਣੇ ਕੰਮ ਕਰਦੇ ਨੇ। ਇਹੀ ਇਸੇ ਕਰਕੇ ਬਾਹਰ ਮੂਵ ਹੋ ਕੇ ਇੱਥੇ ਲੋਕ ਆਪਣਾ ਕੰਮ ਕਰਦੇ ਆ, ਕਿਸੇ ਵੀ ਲਾਈਨ ਦੇ ਵਿੱਚ ਮਤਲਬ ਉਹ ਆਪਣੇ ਆਪ ਨੂੰ ਫਿਟ ਕਰ ਲੈਂਦੇ।
ਕੈਮਰਾਮੈਨ ਤੇਜਿੰਦਰ ਸਿੰਘ ਦੇ ਨਾਲ ਪਵਿੱਤ ਕੌਰ, ਜ਼ੀ ਮੀਡੀਆ, ਚੰਡੀਗੜ੍ਹ।